ਮੇਰਾ ਪੁੱਤ ਇਦਾਂ ਹੋ ਗਿਆ ਜੀ। ਇਹ ਬਹੁਤ ਮਾੜਾ ਕੰਮ ਆ ਜਿਹੜਾ ਡੱਲੇ ਪਿੰਡ ਵਿੱਚ ਆਹ ਕੰਮ ਚੱਲਣ ਡਿਆ ਵਾ। ਬਿਲਕੁਲ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਹਾਂ।
ਇਹਦਾ ਵੀਰ ਦਾ ਕੱਲਾ ਕੱਲਾ ਪੁੱਤ ਸੀ ਜੀ। ਘਰ ਜਿਹੜਾ ਪੁੱਠਾ ਹੋ ਗਿਆ, ਕੋਈ ਘਰ ਦੇ ਵਿੱਚ ਹੁਣ ਨਹੀਂ ਰਿਹਾ। ਇਹਨਾਂ ਵਿਚਾਰਿਆਂ ਦਾ ਕੀ ਹਾਲ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ? ਸੋ ਬੇਨਤੀ ਹੈ ਭਾਈ, ਇਸ ਕੰਮ ਨੂੰ ਰੋਕੋ ਤੇ ਛੱਡੋ ਭਾਈ ਇਸ ਕੰਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਨਾ ਹੁਣ ਚਾੜ ਦੇ ਜਿੱਥੇ ਵੀਰਾਂ ਨੂੰ ਸਾਰਿਆਂ ਨੂੰ ਵੀ ਆ ਇੱਧਰ ਆਪਾਂ ਮੜੀਆਂ ਵੱਲ, ਨਖਾਸੂ ਵੱਲ ਆਏ ਆ। ਅੱਜ ਹੁਣੇ ਬੰਦੇ ਫੜਿਆ ਗਿਆ ਇੱਕ, ਪਰ ਅਸੀਂ ਜਿਹੜਾ ਵੀ ਗਾੜੀ ਫੜਿਆ ਗਿਆ, ਅਸੀਂ ਬਖਸ਼ਣਾ ਨਹੀਂ ਜੇ, ਭਾਵੇਂ ਉਹ ਗੋਲੀ ਲਾਉਂਦਾ ਹੋਵੇ ਤੇ ਭਾਵੇਂ ਉਹ ਟੀਕਾ ਲਾਉਂਦਾ ਹੋਵੇ। ਜਿੰਨੇ ਕਿਸੇ ਨੇ ਗੋਲੀ ਲਾਉਣੀ ਆ, ਉਹ ਜੀਭ ਦੇ ਵਿੱਚ ਲਾਵੇ। ਇਹ ਗੋਲੀ ਇਸ ਕੰਮ ਵਾਸਤੇ ਨਹੀਂ ਆ। ਸੋ ਬੇਨਤੀ ਆ, ਆਪਾਂ ਨਖਾਸੂ ਵਾਲੇ ਇਲਾਕੇ ਦੇ ਵਿੱਚ ਆਏ ਆ ਤੇ ਬੇਨਤੀ ਹੈ, ਸਾਰਾ ਗਰੁੱਪ ਆਇਆ ਏ ਤੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਇੱਧਰ ਵੀ ਸੋਚ ਸਮਝ ਕੇ ਭਾਈ ਟੀਕਾ ਲਾਉਣ ਵਾਸਤੇ ਆਇਓ, ਕਿਉਂਕਿ ਆਪਾਂ ਕਿਸੇ ਵੇਲੇ ਵੀ ਫੇਰਾ ਮਾਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।